ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਹਨੇ ਕਈਆਂ ਮੰਗਾਂ ਆਪਦੀਆਂ ਮੰਗੀਆਂ, ਪਰ ਫਿਰ ਵੀ ਅਸੀਂ ਪੰਜਾਬ ਸਰਕਾਰ ਤੋਂ ਕਾਨੂੰਨੀ ਕਾਰਵਾਈ ਤੇ ਇਨਸਾਫ ਮੰਗਦੇ ਹਾਂ।
ਕੀ ਕਹਿਣਾ ਚਾਹੋਗੇ, ਸ਼ੁਭਕਰਨ ਨਾਲ ਤੁਹਾਡੀ ਗੱਲਬਾਤ ਹੁੰਦੀ ਹੈ, ਕਿਹੜੇ ਕਿਹੜੇ ਸੁਪਨੇ ਸੀ ਜੋ ਉਸਨੇ ਪੂਰੇ ਕਰਨੇ ਸੀ, ਬੇਸ਼ੱਕ ਉਹ ਅੱਜ ਹੈ ਨਹੀਂ ਇੱਥੇ।
ਬਹੁਤ ਸੁਪਨੇ ਸੀ ਜਿਹੜੇ ਉਹਨੇ ਪੂਰੇ ਕਰਨੇ ਸੀ, ਪਰ ਨੌਕਰੀ ਨਾਲ ਵੀ ਨਹੀਂ ਉਹਦਾ ਘਾਟਾ ਪੂਰਾ ਹੋਣਾ।
ਤੁਸੀਂ ਅੱਜ ਇੱਥੇ ਆਏ ਹੋਗੇ, ਕਿਸ ਤਰ੍ਹਾਂ ਉਹਦੀ ਕਮੀ ਵੀ ਮਹਿਸੂਸ ਹੁੰਦੀ ਹੈ?
ਅੱਜ ਉਹਦੀ ਬਹੁਤ ਘਾਟ ਮਹਿਸੂਸ ਹੋ ਰਹੀ ਹੈ ਸਾਨੂੰ।
ਅੱਜ ਜੁਆਇਨਿੰਗ ਸੀਗੀ ਫਿਰ?
ਹਾਂਜੀ।
ਸਰਕਾਰ ਨੂੰ ਰਵੱਈਏ ਕਿਸ ਤਰ੍ਹਾਂ ਦੇਖਦੇ ਹੋ? ਬੇਸ਼ੱਕ ਉਸ ਤੇ ਮਾਮਲਾ ਦਰਜ ਕਰ ਦਿੱਤਾ ਗਿਆ, ਸਰਕਾਰ ਵੀ ਅੱਗੇ ਨਹੀਂ ਕੀਤੀ ਗਈ, ਕਿ ਲੱਗਦਾ ਪੈਸੇ ਜਾਂ ਨੌਕਰੀ ਨਾਲ ਸੰਤੁਸ਼ਟੀ ਹੋਵੇਗੀ?
ਕਦੇ ਵੀ ਨਹੀਂ ਹੋਈ।
ਭਾਜੀ, ਕੀ ਨਾਮ ਸੀ ਆਪਣਾ?
ਬਲਜੀਤ ਸਿੰਘ।
ਕੀ ਕਹਿਣਾ
ਕੀ ਨਾਮ ਸੀ?
ਬਲਜੀਤ ਸਿੰਘ।
ਹਾਂਜੀ।
ਕੀ ਕਹਿਣਾ ਚਾਹੋਗੇ, ਜੁਆਇਨ ਕਰਨਾ ਹੈ ਲੜਕੀ ਨੂੰ?
ਅਸੀਂ ਅੱਜ ਸਾਡੀ ਗੁਰਪ੍ਰੀਤ ਕੌਰ ਨੂੰ ਜਿਹੜੀ ਜੁਆਇਨ ਕਰਾਉਣ ਆਏ ਹੋਏ ਹਾਂ, ਤਾਂ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਜਿਹੜੀਆਂ ਮੰਗਾਂ ਕਰੀਆਂ ਸੀ ਉਹ ਵਾਅਦਿਆਂ ਤੇ ਪੂਰੀ ਉਤਰੀ ਹੈ। ਅੱਗੇ ਵੀ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਕਹਿਣਾ ਕੀ ਚਾਹੁੰਦੇ ਹੋ, ਕੀ ਗੱਲ ਹੋਈ ਸੀਗੀ, ਨੌਕਰੀ ਮਿਲੀ ਹੈ?
ਨੌਕਰੀ ਤਾਂ ਸਾਡਾ shubhkaran singh ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸੀ ਗੋਲੀ ਲੱਗਣ ਕਾਰਨ, ਗੁਰਪ੍ਰੀਤ ਕੌਰ ਦਾ ਭਾਈ। ਇਹ ਕਾਰਨ ਸਾਨੂੰ ਨੌਕਰੀ ਦਿੱਤੀ ਹੈ ਤੇ ਰਾਸ਼ੀ ਵੀ।
ਕੀ ਲੱਗਦਾ ਉਹ ਘਾਟਾ ਪੂਰਾ ਹੋਵੇਗਾ ਨੌਕਰੀ?
ਉਹ ਘਾਟਾ ਤਾਂ ਪੂਰਾ ਨਹੀਂ ਹੁੰਦਾ ਜੀ, ਨਾ ਨੌਕਰੀ ਨਾ ਹੋਵੇ ਨਾ ਰਾਸ਼ੀ ਨਾ ਹੋਵੇ। ਚਲੋ ਆਏਂ ਵੀ ਇੱਕ ਮਨ ਖੜਾਉਣਾ।
ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਹਨੇ ਕਈਆਂ ਮੰਗਾਂ ਆਪਦੀਆਂ ਮੰਗੀਆਂ, ਪਰ ਫਿਰ ਵੀ ਅਸੀਂ ਪੰਜਾਬ ਸਰਕਾਰ ਤੋਂ ਕਾਨੂੰਨੀ ਕਾਰਵਾਈ ਤੇ ਇਨਸਾਫ ਮੰਗਦੇ ਹਾਂ।
ਕੀ ਕਹਿਣਾ ਚਾਹੋਗੇ, ਸ਼ੁਭਕਰਨ ਨਾਲ ਤੁਹਾਡੀ ਗੱਲਬਾਤ ਹੁੰਦੀ ਹੈ, ਕਿਹੜੇ ਕਿਹੜੇ ਸੁਪਨੇ ਸੀ ਜੋ ਉਸਨੇ ਪੂਰੇ ਕਰਨੇ ਸੀ, ਬੇਸ਼ੱਕ ਉਹ ਅੱਜ ਹੈ ਨਹੀਂ ਇੱਥੇ।
ਬਹੁਤ ਸੁਪਨੇ ਸੀ ਜਿਹੜੇ ਉਹਨੇ ਪੂਰੇ ਕਰਨੇ ਸੀ, ਪਰ ਨੌਕਰੀ ਨਾਲ ਵੀ ਨਹੀਂ ਉਹਦਾ ਘਾਟਾ ਪੂਰਾ ਹੋਣਾ।
ਤੁਸੀਂ ਅੱਜ ਇੱਥੇ ਆਏ ਹੋਗੇ, ਕਿਸ ਤਰ੍ਹਾਂ ਉਹਦੀ ਕਮੀ ਵੀ ਮਹਿਸੂਸ ਹੁੰਦੀ ਹੈ?
ਅੱਜ ਉਹਦੀ ਬਹੁਤ ਘਾਟ ਮਹਿਸੂਸ ਹੋ ਰਹੀ ਹੈ ਸਾਨੂੰ।
ਅੱਜ ਜੁਆਇਨਿੰਗ ਸੀਗੀ ਫਿਰ?
ਹਾਂਜੀ।
ਸਰਕਾਰ ਨੂੰ ਰਵੱਈਏ ਕਿਸ ਤਰ੍ਹਾਂ ਦੇਖਦੇ ਹੋ? ਬੇਸ਼ੱਕ ਉਸ ਤੇ ਮਾਮਲਾ ਦਰਜ ਕਰ ਦਿੱਤਾ ਗਿਆ, ਸਰਕਾਰ ਵੀ ਅੱਗੇ ਨਹੀਂ ਕੀਤੀ ਗਈ, ਕਿ ਲੱਗਦਾ ਪੈਸੇ ਜਾਂ ਨੌਕਰੀ ਨਾਲ ਸੰਤੁਸ਼ਟੀ ਹੋਵੇਗੀ?
ਕਦੇ ਵੀ ਨਹੀਂ ਹੋਈ।
ਭਾਜੀ, ਕੀ ਨਾਮ ਸੀ ਆਪਣਾ?
ਬਲਜੀਤ ਸਿੰਘ।
ਕੀ ਕਹਿਣਾ
ਕੀ ਨਾਮ ਸੀ?
ਬਲਜੀਤ ਸਿੰਘ।
ਹਾਂਜੀ।
ਕੀ ਕਹਿਣਾ ਚਾਹੋਗੇ, ਜੁਆਇਨ ਕਰਨਾ ਹੈ ਲੜਕੀ ਨੂੰ?
ਅਸੀਂ ਅੱਜ ਸਾਡੀ ਗੁਰਪ੍ਰੀਤ ਕੌਰ ਨੂੰ ਜਿਹੜੀ ਜੁਆਇਨ ਕਰਾਉਣ ਆਏ ਹੋਏ ਹਾਂ, ਤਾਂ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਜਿਹੜੀਆਂ ਮੰਗਾਂ ਕਰੀਆਂ ਸੀ ਉਹ ਵਾਅਦਿਆਂ ਤੇ ਪੂਰੀ ਉਤਰੀ ਹੈ। ਅੱਗੇ ਵੀ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਕਹਿਣਾ ਕੀ ਚਾਹੁੰਦੇ ਹੋ, ਕੀ ਗੱਲ ਹੋਈ ਸੀਗੀ, ਨੌਕਰੀ ਮਿਲੀ ਹੈ?
ਨੌਕਰੀ ਤਾਂ ਸਾਡਾ shubhkaran singh ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸੀ ਗੋਲੀ ਲੱਗਣ ਕਾਰਨ, ਗੁਰਪ੍ਰੀਤ ਕੌਰ ਦਾ ਭਾਈ। ਇਹ ਕਾਰਨ ਸਾਨੂੰ ਨੌਕਰੀ ਦਿੱਤੀ ਹੈ ਤੇ ਰਾਸ਼ੀ ਵੀ।
ਕੀ ਲੱਗਦਾ ਉਹ ਘਾਟਾ ਪੂਰਾ ਹੋਵੇਗਾ ਨੌਕਰੀ?
ਉਹ ਘਾਟਾ ਤਾਂ ਪੂਰਾ ਨਹੀਂ ਹੁੰਦਾ ਜੀ, ਨਾ ਨੌਕਰੀ ਨਾ ਹੋਵੇ ਨਾ ਰਾਸ਼ੀ ਨਾ ਹੋਵੇ। ਚਲੋ ਆਏਂ ਵੀ ਇੱਕ ਮਨ ਖੜਾਉਣਾ।